ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਧੰਨਵਾਦ।
ਡੱਲਾ ਜੀ, ਅੱਜ ਇਸ ਪ੍ਰੋਗਰਾਮ ਵਿੱਚ ਬੜੀਆਂ ਦੋ ਮਹੱਤਵਪੂਰਨ ਖਬਰਾਂ ਦੇ ਉੱਪਰ ਚਰਚਾ ਕਰਾਂਗੇ। ਇੱਕ ਤਾਂ ਜ਼ਰੂਰ ਇਸ ਤੇ ਗੱਲ ਕਰਨੀ ਹੈ ਜਿਹੜਾ ਅਫਗਾਨਿਸਤਾਨ ਦੇ ਵਿੱਚ ਭੁਚਾਲ ਪੀੜਤਾਂ ਦੇ ਲਈ ਪੀਐਮ ਨਰਿੰਦਰ ਮੋਦੀ ਨੇ ਹਰ ਸੰਭਵ ਕੋਸ਼ਿਸ਼, ਵਿੱਤੀ ਔਰ ਮਦਦ, ਹਰ ਸੰਭਵ ਮਦਦ ਦਾ ਜਿਹੜਾ ਭਰੋਸਾ ਉਹਨਾਂ ਨੂੰ ਦਿੱਤਾ ਔਰ ਇਸ ਦੇ ਉੱਪਰ gyani Harpreet singh ਨੇ ਸ਼ੀਸ਼ਾ ਵੀ ਵਿਖਾਇਆ ਹੈ ਔਰ ਉਹਨਾਂ ਨੇ ਕਿਹਾ ਕਿ ਪੰਜਾਬ ਜਿਹੜਾ ਹੜ੍ਹਾਂ ਦੇ ਨਾਲ ਗ੍ਰਸਤ ਹੈ ਤੇ ਉੱਧਰ ਕਿਉਂ ਹੁਣ ਤੱਕ ਪੀਐਮ ਮੋਦੀ ਦੀ ਨਜ਼ਰ ਨਹੀਂ ਗਈ ਹੈ, ਇਸ ਉੱਪਰ ਜ਼ਿਕਰ ਕਰਾਂਗੇ। ਪਰ ਸਭ ਤੋਂ ਪਹਿਲਾਂ ਗੱਲ ਕਰ ਲਈਏ ਡੱਲਾ ਜੀ, ਜਿਹੜੇ aam aadmi party ਦੇ ਐਮਐਲਏ ਹਰਮੀਤ ਪਠਾਨ ਮਾਜਰਾ ਜੇ ਕਿ ਫਰਾਰ ਚੱਲ ਰਹੇ ਸੀ ਤੇ ਫਰਾਰ ਹੋਣ ਤੋਂ ਬਾਅਦ ਇੱਕ ਨਵੀਂ ਵੀਡੀਓ ਜਾਰੀ ਕੀਤੀ ਗਈ ਹੈ। ਉਹਨਾਂ ਵੱਲੋਂ ਕਈ ਇਲਜ਼ਾਮ ਲਗਾਏ ਗਏ ਨੇ ਪੁਲਿਸ ਪ੍ਰਸ਼ਾਸਨ ਅਤੇ aam aadmi party ਦੇ ਉੱਪਰ। ਜ਼ਰੂਰ ਚਾਹਾਂਗੀ ਕਿ ਉਹ ਵੀਡੀਓ ਵੀ ਅਸੀਂ ਦਰਸ਼ਕਾਂ ਨੂੰ ਦਿਖਾਈਏ ਔਰ ਇਸ ਉੱਪਰ ਤੁਸੀਂ ਜ਼ਰੂਰ ਗੱਲ ਸਾਂਝੀ ਕਰਿਓ ਕਿ ਜੋ ਜੋ ਇਲਜ਼ਾਮ ਇਸ ਵੀਡੀਓ ਵਿੱਚ ਲਗਾਉਂਦੇ ਨਜ਼ਰ ਆ ਰਹੇ ਨੇ, ਇਹਨਾਂ ਦੇ ਕੀ ਮਾਇਨੇ ਕੱਢੇ ਜਾਣ।
ਦੇਖੋ, ਹਰਮੀਤ ਸਿੰਘ ਪਠਾਨ ਮਾਜਰਾ ਜਿਸ ਤਰ੍ਹਾਂ ਉਹ ਵੀਡੀਓ ਦੇ ਵਿੱਚ ਸਰਕਾਰ ਨੂੰ ਲਲਕਾਰ ਰਹੇ ਨੇ, ਇੱਕ ਗੱਲ ਤਾਂ ਸਾਫ਼ ਹੈ ਕਿ aam aadmi party ਦੇ ਵਿੱਚ ਰਹਿੰਦੇ ਹੋਏ ਪਠਾਨ ਮਾਜਰਾ ਔਰ aam aadmi party ਦੀ ਲੀਡਰਸ਼ਿਪ, ਇਹਨਾਂ ਦੇ ਵਿੱਚ ਕਿਸੇ ਨਾ ਕਿਸੇ ਗੱਲ ਦੇ ਮਤਭੇਦ ਤਾਂ ਉੱਭਰੇ, ਕਿਉਂਕਿ ਪਠਾਨ ਮਾਜਰਾ ਕੋਈ ਇਸ ਤਰ੍ਹਾਂ ਦਾ ਐਮਐਲਏ ਨਹੀਂ ਸੀ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਆਪਣੀ ਸਰਕਾਰ ਵੇਲੇ ਲੋਕਾਂ ਦੇ ਲਈ ਬਹੁਤ ਵੱਡੇ ਕੰਮ ਕਰਦਾ ਹੋਵੇ। ਸੋ ਪਠਾਨ ਮਾਜਰਾ ਕੋਈ ਬਹੁਤ ਵੱਡਾ ਲੀਡਰ ਨਹੀਂ ਸੀ ਔਰ ਨਾ ਹੀ ਹੈ। ਔਰ ਜਿਸ ਤਰ੍ਹਾਂ ਦੀ ਸ਼ੈਲੀ, ਜ਼ੁਬਾਨ ਵਰਤ ਰਿਹਾ ਪਠਾਨ ਮਾਜਰਾ ਆਪਣੀ ਹੀ ਸਰਕਾਰ ਦੀ ਲੀਡਰਸ਼ਿਪ ਦੇ ਬਾਰੇ, ਇਹਦੇ ਤੋਂ ਇਹ ਸ਼ੰਕੇ ਤਾਂ ਖੜੇ ਹੁੰਦੇ ਨੇ ਵੀ ਜਾਂ ਤਾਂ ਪਠਾਨ ਮਾਜਰਾ ਨੂੰ ਇਸ ਗੱਲ ਦਾ ਗੁੱਸਾ ਹੈ ਕਿ aam aadmi party ਦੀ ਸਰਕਾਰ ਰਹਿੰਦਿਆਂ ਉਹਨਾਂ ਤੇ ਰੇਪ ਦਾ ਪਰਚਾ ਦਰਜ ਹੋਣ ਜਾ ਰਿਹਾ ਸੀ, ਕਿਉਂਕਿ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਉਹ ਔਰਤ ਕਾਫੀ ਦੇਰ ਦਾ ਸੰਘਰਸ਼ ਕਰ ਰਹੀ ਸੀ ਇਨਸਾਫ ਲਈ। ਤੇ ਇੱਕ ਸਵਾਲ ਹੈ ਕਿ aam aadmi party ਦੀ ਸਰਕਾਰ ਪਹਿਲਾਂ ਪਠਾਨ ਮਾਜਰਾ ਦੇ ਦਬਾਅ 'ਚ ਸੀ? ਜਿਹੜਾ ਕੇਸ aam aadmi party ਦੀ ਸਰਕਾਰ ਨੇ ਜਾਂ ਪੰਜਾਬ ਦੀ ਪੁਲਿਸ ਨੇ ਹੁਣ ਦਰਜ ਕੀਤਾ ਹੈ ਉਸ ਔਰਤ ਦੇ ਬਿਆਨਾਂ ਤੇ, ਜਿਹਦੇ ਬਾਰੇ ਪਠਾਨ ਮਾਜਰਾ ਦਾ ਦਾਅਵਾ ਹੈ ਕਿ ਸਾਡਾ ਪਹਿਲਾਂ ਹੀ ਅਦਾਲਤਾਂ ਦੇ ਵਿੱਚ ਕੇਸ ਚੱਲ ਰਿਹਾ ਹੈ, ਜਾਂ ਇਹ ਉਸ ਪਠਾਨ ਮਾਜਰਾ ਦਾ ਜਿਹੜਾ ਧਿਰ ਹੈ ਇਹ ਉਸ ਔਰਤ ਤੇ ਇਸ ਹਵਾਲੇ ਨਾਲ ਇਲਜ਼ਾਮ ਲਾ ਰਹੇ ਨੇ ਕਿ ਉਹਨਾਂ ਦੇ ਉੱਤੇ ਕੁਝ ਹੋਰ ਵੀ ਕੇਸ ਚੱਲ ਰਹੇ ਨੇ, ਇਹ ਕੋਈ ਆਧਾਰ ਨਹੀਂ ਹੈ। ਇਹਦਾ ਮਤਲਬ ਹੈ ਪਠਾਨ ਮਾਜਰਾ ਜਿਹੜਾ ਸਰਕਾਰ ਦੇ ਖਿਲਾਫ ਹੋਇਆ ਕਿ ਸੱਚਮੁੱਚ ਉਹ ਇਸ ਕਰਕੇ ਹੀ ਹੋਇਆ ਵੀ ਘੱਗਰ ਦੀ ਸਫਾਈ ਨਹੀਂ ਹੋਈ, ਕ੍ਰਿਸ਼ਨ ਕੁਮਾਰ ਉਹਨਾਂ ਨੇ ਇਹਨਾਂ ਦੀ ਗੱਲ ਨਹੀਂ ਮੰਨੀ, ਇਹ ਇੱਕ ਪੱਖ ਹੈ। ਜਾਂ ਹਕੀਕਤ 'ਚ ਸੱਚਮੁੱਚ ਪਠਾਨ ਮਾਜਰੇ ਨੂੰ ਪਤਾ ਲੱਗ ਗਿਆ ਸੀ ਕਿ aam aadmi party ਦੀ ਸਰਕਾਰ ਦੇ ਨਾਲ ਉਹਦੀ ਦਾਲ ਨਹੀਂ ਗਲ ਰਹੀ, ਤੇ ਹੁਣ aam aadmi party ਦੀ ਸਰਕਾਰ ਜਾਂ ਪੁਲਿਸ ਉਸ ਔਰਤ ਦੀ ਸ਼ਿਕਾਇਤ ਤੇ ਕੇਸ ਦਰਜ ਕਰੇਗੀ। ਕੀ ਇਹ ਗੱਲ ਸੱਚੀ ਹੈ? ਇਹ ਗੱਲ ਸੰਭਵ ਹੋ ਸਕਦੀ ਹੈ, ਕਿਉਂਕਿ ਆਮ ਤੌਰ ਤੇ ਜਿਹੜੇ MLA ਹੈ ਉਹ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ। ਕੋਈ ਵੀ MLA ਐਡੀ ਜੁਰਅਤ ਨਹੀਂ ਕਰਦਾ ਕਿ ਉਹਦੀ ਸਰਕਾਰ ਹੋਵੇ ਤੇ ਉਹਦੇ ਤੇ ਪਰਚਾ ਦਰਜ ਹੋਵੇ। ਤੇ MLA ਤਾਂ ਇਹ ਮੰਨੇ ਜਾਂਦੇ ਆ ਵੀ MLA ਦੀ ਮਰਜ਼ੀ ਬਿਨਾਂ ਤਾਂ ਕਿਸੇ ਤੇ ਪਰਚਾ ਨਹੀਂ ਹੁੰਦਾ ਹਲਕੇ 'ਚ। ਜਿਵੇਂ ਅਕਾਲੀਆਂ ਵੇਲੇ ਉਦੋਂ ਤਾਂ MLA ਆਪਣਾ DSP ਲਵਾ ਕੇ ਲਿਆਉਂਦੇ ਹੁੰਦੇ ਸੀ। ਸੁਖਬੀਰ ਬਾਦਲ ਨੇ ਹਲਕਾ ਪੱਧਰ ਤੇ DSPਆਂ ਦੀ ਤੈਨਾਤੀ ਕਰਤੀ ਸੀ। ਸੋ ਜਿਹੜੇ MLA ਨੇ ਔਰ ਮੰਤਰੀ ਨੇ, ਸਭ ਤੋਂ ਵੱਧ ਅਗਰ ਪੁਲਿਸ ਦੀ ਦੁਰਵਰਤੋਂ ਕੋਈ ਕਰਦਾ ਹੈ ਸਿਸਟਮ 'ਚ ਤੇ ਉਹ ਪੋਲੀਟੀਸ਼ੀਅਨ ਕਰਦੇ ਨੇ, ਭਾਵੇਂ MP ਹੋਵੇ, MLA ਹੋਵੇ, ਮੰਤਰੀ ਹੋਵੇ। ਪਰ ਕਰ ਦੁਰਵਰਤੋਂ ਉਹੀ ਸਕਦੇ ਨੇ ਜਿਹੜੇ ਸੱਤਾ 'ਚ ਹੁੰਦੇ ਨੇ। ਦੁਰਵਰਤੋਂ ਮਤਲਬ ਕਿ ਕਿਸੇ ਤੇ ਪਰਚਾ ਅਗਰ ਕਰਾਉਣਾ ਹੈ ਤੇ DSP ਨੂੰ ਜਾਂ SHO ਨੂੰ ਕਹਿ ਦੇਣਾ ਵੀ ਦੇ ਦਿਓ ਪਰਚਾ, ਤੇ ਪਰਚਾ ਬਣਦਾ ਹੋਵੇ ਜਾਂ ਨਹੀਂ, ਪੁਲਿਸ ਵਾਲੇ ਪਰਚਾ ਦੇ ਦਿੰਦੇ। ਇਹ ਆਮ ਮੰਨਿਆ ਜਾਂਦਾ ਹੈ। ਤੇ ਜੇ ਕੋਈ MLA ਨੂੰ ਇਹ ਲੱਗੇ ਵੀ ਮੇਰੀ ਸਰਕਾਰ ਤੇ ਮੇਰੇ ਤੇ ਰੇਪ ਦਾ ਪਰਚਾ ਹੋ ਰਿਹਾ ਹੈ, ਉਹ ਤਾਂ ਫਿਰ ਬਾਗੀ ਹੋਊਗਾ। ਸੋ ਜਿਹੜੀ aam aadmi party ਦੀ ਸਰਕਾਰ ਇਹ ਗੱਲ ਕਰ ਰਹੀ ਹੈ ਕਿ ਪਠਾਣ ਮਾਜਰਾ ਜਦੋਂ ਇਹਨੂੰ ਪਤਾ ਲੱਗਿਆ ਕਿ ਇਹਦੇ ਤੇ ਕੇਸ ਦਰਜ ਹੋਣਾ ਹੈ, ਇਹ ਫਿਰ ਸਾਡੇ ਖਿਲਾਫ ਬੋਲਣ ਲੱਗਿਆ, ਉਸ ਗੱਲ ਦੇ ਵਿੱਚ ਵੀ ਵਜ਼ਨ ਤਾਂ ਹੈ। ਹੁਣ ਸੱਚਾ ਕੌਣ ਹੈ ਇਹ ਰੱਬ ਜਾਣਦਾ ਹੈ, ਸੱਚਾ ਪਠਾਣ ਮਾਜਰਾ ਹੈ ਜਾਂ ਸੱਚਾ aam aadmi party ਦੀ ਸਰਕਾਰ ਹੈ। ਪਰ ਪਠਾਣ ਮਾਜਰਾ ਕਿਤੇ ਨਾ ਕਿਤੇ ਇਸ ਗੱਲ ਦਾ ਤਸੱਲੀ ਬਖਸ਼ ਉੱਤਰ ਨਹੀਂ ਦੇ ਰਿਹਾ ਕਿ ਜਿਹੜੇ ਐਲੀਗੇਸ਼ਨ ਉਸ ਔਰਤ ਨੇ ਲਗਾਏ ਆ ਪਠਾਣ ਮਾਜਰਾ ਤੇ, ਉਹਦੇ ਉੱਪਰ ਉਹ ਪੂਰੀ ਕਲੈਰਿਟੀ ਨਾਲ ਕੋਈ ਗੱਲ ਨਹੀਂ ਕਰ ਰਿਹਾ। ਉਹ ਪੂਰੇ ਮੁੱਦੇ ਨੂੰ ਪੋਲੀਟੀਕਲ ਐਂਗਲ ਦੇ ਰਿਹਾ ਹੈ ਕਿ ਦਿੱਲੀ ਵਾਲੇ ਨੇ, ਦਿੱਲੀ ਵਾਲਿਆਂ ਦੀ ਮਰਜ਼ੀ ਬਿਨਾਂ ਕੁਝ ਨਹੀਂ ਹੁੰਦਾ। ਦੇਖੋ, ਇਹ ਗੱਲ ਬਿਲਕੁਲ ਠੀਕ ਹੈ ਕਿ ਦਿੱਲੀ ਦੀ ਲੀਡਰਸ਼ਿਪ ਦਾ ਦਖਲ ਹੈ। ਦਿੱਲੀ ਦੀ ਲੀਡਰਸ਼ਿਪ ਦਾ ਦਖਲ ਤਾਂ BJP 'ਚ ਵੀ ਹੈ। ਦਿੱਲੀ ਦੀ ਲੀਡਰਸ਼ਿਪ ਬਿਨਾਂ BJP ਦਾ ਪੱਤਾ ਨਹੀਂ ਹਿਲਦਾ ਪੰਜਾਬ 'ਚ। ਦਿੱਲੀ ਦੀ ਲੀਡਰਸ਼ਿਪ ਬਿਨਾਂ, ਰਾਹੁਲ ਗਾਂਧੀ ਦੀ ਮਰਜ਼ੀ ਬਿਨਾਂ ਕਾਂਗਰਸ 'ਚ ਪੱਤਾ ਨਹੀਂ ਹਿਲਦਾ, ਨਾ ਕਿਸੇ ਨੂੰ ਟਿਕਟ ਮਿਲੇ। ਤੇ ਜਿਹੜੀਆਂ ਕੇਂਦਰੀ ਲੀਡਰਸ਼ਿਪ ਨੇ ਕੌਮੀ ਪਾਰਟੀਆਂ ਦੀਆਂ, ਉਹਨਾਂ ਦਾ ਦਖਲ ਤਾਂ ਰਹਿਣਾ ਹੀ ਰਹਿਣਾ ਹੈ। ਪਰ ਪਠਾਣ ਮਾਜਰਾ ਨੇ ਜਿਸ ਤਰ੍ਹਾਂ ਨਾਲ ਐਡੀ ਵੱਡੀ ਬਗਾਵਤ ਟੈਲੀਵਿਜ਼ਨਾਂ 'ਚ ਹਰ ਕਿਸੇ ਨੂੰ ਇਹ ਕਹਿ ਦੇਣਾ ਵੀ ਜੇ ਅਸੀਂ ਲੋਕਾਂ 'ਚ ਗਏ, ਕੰਮ ਨਾ ਕੀਤੇ ਤੇ ਸਾਨੂੰ ਜੁੱਤੀਆਂ ਪੈਣਗੀਆਂ, ਅਸਲ 'ਚ ਜਿਸ ਤਰ੍ਹਾਂ ਦੇ ਸ਼ਬਦ ਵਰਤੇ ਪਠਾਣ ਮਾਜਰਾ ਨੇ, ਉਹ ਸ਼ਬਦ ਵੀ ਕੋਈ ਮੇਰੇ ਕਹਿਣ ਦਾ ਮਤਲਬ ਹੈ, ਮੈਨੂੰ ਨਹੀਂ ਪਤਾ ਪਠਾਣ ਮਾਜਰਾ ਕਿੰਨਾ ਕੁ ਪੜ੍ਹਿਆ ਲਿਖਿਆ, ਪਰ ਆਮ ਤੌਰ ਤੇ ਇਹ ਗੱਲ ਪਬਲਿਕਲੀ ਕੋਈ ਕਹਿੰਦਾ ਨਹੀਂ ਹੁੰਦਾ ਜਿਸ ਤਰ੍ਹਾਂ ਪਠਾਣ ਮਾਜਰਾ ਕਹਿ ਰਿਹਾ ਸੀ। ਔਰ ਜਿਵੇਂ ਉਹ ਮੁੱਖ ਮੰਤਰੀ ਨੂੰ ਕਹਿ ਰਿਹਾ ਵੀ ਮੁੱਖ ਮੰਤਰੀ ਝੁਕ ਗਿਆ ਜਾਂ ਮੁੱਖ ਮੰਤਰੀ ਦਿੱਲੀ ਵਾਲਿਆਂ ਤੋਂ ਬਾਹਰ ਆਵੇ। ਦੇਖੋ, Bhagwant mann ਤਾਂ ਹੈ ਹੀ ਦਿੱਲੀ ਦੀ ਟੀਮ ਦਾ ਲੀਡਰ ਹੈ, ਤਾਂ ਸਭ ਨੂੰ ਪਤਾ ਹੈ। ਪਰ 3.5 ਸਾਲ ਬਾਅਦ ਅਚਾਨਕ ਪਠਾਨ ਮਾਜਰਾ ਦਾ ਇਸ ਤਰੀਕੇ ਨਾਲ ਰਿਐਕਟ ਕਰਨਾ ਕਿ ਉਹ ਆਪਣੇ ਹਲਕੇ ਲਈ ਬਹੁਤ ਕੁਝ ਕਰਨਾ ਚਾਹ ਰਿਹਾ ਸੀ ਤੇ ਉਹ ਕਰ ਨਹੀਂ ਸਕਿਆ, ਹੜ੍ਹ ਆ ਗਏ, ਤਬਾਹੀ ਮਚ ਗਈ, ਇਸ ਕਰਕੇ ਉਹ ਐਡਾ ਜ਼ਿਆਦਾ ਜਜ਼ਬਾਤੀ ਹੋ ਗਿਆ ਕਿ ਉਹ ਪੂਰੀ ਸਰਕਾਰ ਦੇ ਖਿਲਾਫ ਭੇਦ ਖੋਲਣ ਲੱਗ ਗਿਆ। ਫਿਰ ਜਿਹੜੀਆਂ ਗੱਲਾਂ ਕੀਤੀਆਂ ਨੇ, ਤੁਸੀਂ ਮੈਨੂੰ ਦੱਸੋ ਕੋਈ MLA ਕਿਉਂ ਕਹੂਗਾ ਕਿ ਮੇਰੇ ਕੋਲੇ ਨੀਲੀਆਂ ਫਿਲਮਾਂ ਨੇ? ਇਹਦਾ ਮਤਲਬ ਹੈ ਕਿਤੇ ਨਾ ਕਿਤੇ ਜਿਹੜਾ ਹੁਣ ਮੀਡੀਆ 'ਚ ਆ ਕੇ MLA ਕਹਿ ਰਿਹਾ ਕਿ ਮੇਰੇ ਕੋਲੇ ਇਹਨਾਂ ਦੀਆਂ ਨੀਲੀਆਂ ਫਿਲਮਾਂ ਪਈਆਂ, ਮੇਰੇ ਕੋਲੇ ਟ੍ਰੇਲਰ ਭੇਜਤੇ ਮੇਰੇ ਬੰਦਿਆਂ ਨੇ, ਇਹ ਕੁਛ ਕਰਨਗੇ ਤੇ ਮੈਂ ਜਵਾਬ ਦਊਂਗਾ, ਇਹਦਾ ਮਤਲਬ ਹੈ ਹੋ ਸਕਦਾ ਹੈ ਕਿ aam aadmi party ਦੀ ਲੀਡਰਸ਼ਿਪ ਨਾਲ ਇਹਦਾ ਮਤਭੇਦ ਚੱਲ ਰਿਹਾ ਹੋਵੇ ਇਹਨਾਂ ਗੱਲਾਂ ਨੂੰ ਲੈ ਕੇ। ਅਸੀਂ ਇਸ ਗੱਲ ਨੂੰ ਰੂਲ ਆਊਟ ਨਹੀਂ ਕਰ ਸਕਦੇ ਕਿ ਪਠਾਨ ਮਾਜਰਾ ਦੀ aam aadmi party ਦੀ ਲੀਡਰਸ਼ਿਪ ਨਾਲ ਅੰਦਰ ਖਾਤੇ ਵਿਗੜ ਚੁੱਕੀ ਸੀ, ਤਾਂ ਹੀ ਉਹ ਪਠਾਨ ਮਾਜਰਾ ਇਸ ਹੱਦ ਤੇ ਆਇਆ। ਔਰ ਕੱਲ ਦੀ ਜਿਹੜੀ ਗੱਲ ਹੈ, ਪਠਾਨ ਮਾਜਰਾ ਕਹਿ ਰਿਹਾ ਵੀ ਉੱਥੇ ਮੈਨੂੰ ਐਨਕਾਊਂਟਰ ਦਾ ਖਤਰਾ ਸੀ, ਮੈਨੂੰ ਇੱਕ ਪੁਲਿਸ ਮੁਲਾਜ਼ਮ ਨੇ ਦੱਸਤਾ ਵੀ ਤੇਰਾ ਐਨਕਾਊਂਟਰ ਕਰਨਾ ਹੈ। ਉਹ ਕਹਿੰਦਾ ਕਈ ਕਈ DSP ਉੱਥੇ ਆਏ, SP ਆਏ, SHO ਆਇਆ, ਇੰਨੇ ਪੁਲਿਸ ਮੁਲਾਜ਼ਮ, ਇੰਨੀਆਂ ਗੱਡੀਆਂ। ਉਹਨੂੰ ਐਂ ਲੱਗਦਾ ਹੈ ਵੀ ਕਿਸੇ MLA ਨੂੰ ਫੜਨ ਦੇ ਲਈ ਇੰਨੇ ਲੋਕਾਂ ਦੀ ਲੋੜ ਨਹੀਂ। ਤੇ ਉਹ ਜਿਹੜੀਆਂ ਗੱਲਾਂ ਕਰ ਰਿਹਾ ਪਠਾਨ ਮਾਜਰਾ, ਹਾਂ ਜਿਹੜੀ ਹੁਣ ਵੀਡੀਓ ਪਠਾਨ ਮਾਜਰੇ ਨੇ ਆ ਕੇ ਜਾਰੀ ਕੀਤੀ ਹੈ, ਉਹ ਕਹਿੰਦਾ ਮੈਂ ਇੱਕ ਵੀਡੀਓ ਤਿਆਰ ਕੀਤੀ ਹੈ ਜਿਹਦੇ 'ਚ ਮੈਂ ਬਹੁਤ ਸਾਰੀਆਂ ਗੱਲਾਂ ਕਰੂੰਗਾ। ਹੁਣ ਮੈਨੂੰ ਇਹ ਲੱਗਦਾ ਹੈ ਕਿ ਇਹ ਸਿਆਸੀ ਲੜਾਈ ਆਰ-ਪਾਰ ਦੀ ਬਣ ਗਈ। aam aadmi party ਦੇਰ ਸਵੇਰ ਪਠਾਨ ਮਾਜਰੇ ਨੂੰ ਮੁਅੱਤਲ ਜ਼ਰੂਰ ਕਰੂਗੀ ਜੋ ਹਾਲਾਤ ਬਣੇ ਨੇ। ਔਰ ਜਿਹੜਾ ਪਰਚਾ ਦਰਜ ਹੋਇਆ ਉਹਦੇ ਤੇ ਰੇਪ ਦਾ, ਹੁਣ ਪੰਜਾਬ ਪੁਲਿਸ ਨੇ ਟੀਮਾਂ ਬਣਾਤੀਆਂ, ਵਿਸ਼ੇਸ਼ ਟੀਮਾਂ ਪਠਾਨ ਮਾਜਰੇ ਦੀ ਗ੍ਰਿਫਤਾਰੀ ਲਈ ਬਣਾਤੀਆਂ। ਹੁਣ ਅੱਗੇ ਜਿਹੜੀ ਗੱਲ ਦੇਖਣ ਵਾਲੀ ਹੈ ਹਰਜੋਤ ਜੀ, ਕਿ ਉਹ ਲੁਕਿਆ ਕਿੱਥੇ ਹੈ? ਕਿਉਂਕਿ ਹਰਿਆਣੇ ਦੀ ਪੁਲਿਸ ਨੇ ਕਹਿੰਦੇ ਪਤਾ ਲੱਗਿਆ ਕਿ ਹਰਿਆਣਾ ਦੀ ਪੁਲਿਸ ਨੇ ਵੀ ਜੋ ਕੁਝ ਕੱਲ ਵਾਪਰਿਆ ਉਸ ਮਾਮਲੇ 'ਚ ਕੇਸ ਦਰਜ ਕੀਤਾ, ਉਹਦੇ ਜ਼ਿਆਦਾ ਵੇਰਵੇ ਆ ਜਾਣਗੇ। ਪਰ ਕੀ ਪਠਾਨ ਮਾਜਰਾ ਹਰਿਆਣੇ 'ਚ ਲੁਕਿਆ, ਉਹ ਦਿੱਲੀ ਜਾ ਚੁੱਕਿਆ ਹੈ? ਕਿਉਂਕਿ ਜਿਸ ਤਰ੍ਹਾਂ ਨਾਲ ਪਠਾਨ ਮਾਜਰਾ ਬੋਲ ਰਿਹਾ ਸੀ, ਉਹਦੇ ਪਿੱਛੇ ਭੂਰੇ ਰੰਗ ਦੀ ਅਲਮਾਰੀ ਆ ਉਹਦੀ ਵੀਡੀਓ ਦੇ ਵਿੱਚ ਲਗਭਗ, ਜਿਹਦੇ ਤੋਂ ਇਹ ਅੰਦਾਜ਼ਾ ਲੱਗਦਾ ਹੈ ਕਿ ਉਹ ਕਿਸੇ ਕਮਰੇ 'ਚ, ਘਰ ਦੇ ਕਮਰੇ 'ਚ ਹੈ, ਉਹ ਹੋਟਲ ਵਾਲਾ ਕਮਰਾ ਨਹੀਂ ਲੱਗ ਰਿਹਾ ਜਿਸ ਤਰ੍ਹਾਂ ਦਾ ਉਹ ਮਾਹੌਲ ਦਿਖ ਰਿਹਾ। ਪਰ ਹੁਣ ਉਹ ਹੈ ਕਿੱਥੇ? ਪੰਜਾਬ ਪੁਲਿਸ ਦੀਆਂ ਕਈ ਟੀਮਾਂ ਕੱਲ ਰਾਤ ਵੀ ਰਵਾਨਾ ਹੋਈਆਂ ਨੇ, ਜੋ ਮੈਨੂੰ ਪਤਾ ਲੱਗਿਆ। ਗੁਪਤ ਟੀਮਾਂ ਪੰਜਾਬ ਪੁਲਿਸ ਦੀਆਂ ਬਣੀਆਂ ਔਰ ਬਹੁਤ ਵੱਡਾ ਇਲੈਕਟ੍ਰੋਨਿਕ ਸਰਵੇਲਾਂਸ ਪਠਾਨ ਮਾਜਰਾ ਤੇ, ਕਿਹੜੇ-ਕਿਹੜੇ ਲੋਕ ਪਠਾਨ ਮਾਜਰਾ ਦੇ ਨੰਬਰਾਂ ਤੇ ਪਿਛਲੇ ਦਿਨਾਂ ਦੇ ਵਿੱਚ ਸੰਪਰਕ 'ਚ ਰਹੇ ਨੇ, ਕਿਹਨਾਂ ਨੇ ਪਠਾਨ ਮਾਜਰਾ ਨੂੰ ਟੈਲੀਫੋਨ ਕੀਤੇ, ਉਹ ਜਿਨ੍ਹਾਂ ਲੋਕਾਂ ਨਾਲ ਪਠਾਨ ਮਾਜਰਾ ਸੰਪਰਕ 'ਚ ਸੀ ਉਹ ਪੰਜਾਬ ਤੋਂ ਬਾਹਰ ਕਿੱਥੇ ਕਿੱਥੋਂ ਦੇ ਰਹਿਣ ਵਾਲੇ ਸੀ। ਮਤਲਬ ਜਿੰਨੇ ਕੁ ਲੋਕਾਂ ਨਾਲ ਕਮਿਊਨੀਕੇਸ਼ਨ ਹੋਈ ਆ ਉਹਦੀ ਪੰਜਾਬ ਤੋਂ ਬਾਹਰੋਂ, ਉਹ ਸਾਰੇ ਰਡਾਰ ਤੇ ਨੇ ਪੁਲਿਸ ਦੀ। ਕਿਉਂਕਿ aam aadmi party ਦੇ ਲਈ ਇਹ ਵਕਾਰ ਦਾ ਸਵਾਲ ਬਣ ਗਿਆ ਕਿ ਪਠਾਨ ਮਾਜਰੇ ਨੂੰ ਲੱਭ ਕੇ ਲਿਆਉਣਾ।
ਹੁਣ ਇਹ ਵੇਖਦੇ ਹਾਂ, ਪਠਾਨ ਮਾਜਰਾ ਨੇ ਵੀਡੀਓ ਜਾਰੀ ਕਰਕੇ ਭੰਡਤੀ ਸਰਕਾਰ aam aadmi party ਦੀ। ਸਵਾਲ ਇਹ ਹੈ ਕਿ aam aadmi party ਦੀ ਸਰਕਾਰ ਪਠਾਨ ਮਾਜਰੇ ਨੂੰ ਗ੍ਰਿਫਤਾਰ ਕਰ ਸਕੂਗੀ ਜਾਂ ਨਹੀਂ? ਪਠਾਨ ਮਾਜਰਾ ਪਿੱਛੇ ਕੋਈ ਪੋਲੀਟੀਕਲ ਤਾਕਤ ਤਾਂ ਨਹੀਂ? ਇਹ ਵੀ ਇੱਕ ਸਵਾਲ ਹੈ ਵੀ ਉਹ ਕਿਸੇ ਦੀ ਚੱਕ 'ਚ ਬੋਲ ਰਿਹਾ ਹੋਵੇ। ਪਰ ਪੰਜਾਬ ਦੀ ਸਿਆਸਤ ਬਹੁਤ ਗੰਧਲੀ ਹੋ ਗਈ, ਇਸ ਤਰ੍ਹਾਂ ਅਸੀਂ ਮੰਨ ਸਕਦੇ ਹਾਂ। ਇਹ ਵੀ ਹੋ ਸਕਦਾ ਹੈ ਕਿ ਸੱਚਮੁੱਚ ਹੀ ਪਠਾਨ ਮਾਜਰਾ ਸੱਚਾ ਹੋਵੇ, ਪਰ ਅਗਰ ਪਠਾਨ ਮਾਜਰਾ ਸੱਚਾ ਹੈ ਤੇ ਉਹਨੂੰ ਆਉਣਾ ਚਾਹੀਦਾ, ਕਿਉਂਕਿ ਉਹ ਆਪ ਹੀ ਕਹਿ ਰਿਹਾ ਸੀ ਵੀ ਮੈਂ ਜੇਲ੍ਹਾਂ ਤੋਂ ਨਹੀਂ ਡਰਦਾ, ਤੇ ਜੇ ਉਹ ਜੇਲ੍ਹਾਂ ਤੋਂ ਨਹੀਂ ਡਰਦਾ ਤੇ ਉਹਨੂੰ ਅਦਾਲਤ 'ਚ ਸਰੈਂਡਰ ਕਰ ਦੇਣਾ ਚਾਹੀਦਾ। ਉਹ ਭਾਵੇਂ ਹਰਿਆਣੇ ਦੀ ਕਿਸੇ ਅਦਾਲਤ 'ਚ ਜਾ ਕੇ ਸਰੈਂਡਰ ਕਰ ਦੇ ਵੀ ਮੈਨੂੰ ਪੰਜਾਬ 'ਚ ਖਤਰਾ ਹੈ ਜੀ। ਉੱਥੇ ਅਗਰ ਕਿਸੇ ਅਦਾਲਤ 'ਚ ਸਰੈਂਡਰ ਕਰਦਾ ਹੈ ਤੇ ਉੱਥੇ ਪੁਲਿਸ ਜਾ ਕੇ ਉਹਨੂੰ ਲਿਆਊਗੀ। ਜਦੋਂ ਅਦਾਲਤ 'ਚ ਸਰੈਂਡਰ ਕੀਤਾ ਹੋਊਗਾ ਤੇ ਉਹ ਦੱਸ ਸਕਦਾ ਵੀ ਮੈਨੂੰ ਮੇਰੀ ਜਾਨ ਨੂੰ ਖਤਰਾ ਹੈ ਜੀ, ਤੇ ਅਦਾਲਤ ਇਨਸ਼ੋਰ ਕਰੂਗੀ ਵੀ ਇਹਨੂੰ ਹੋਣਾ ਕੁਝ ਨਹੀਂ ਚਾਹੀਦਾ। ਖਤਰਾ ਤਾਂ ਬਿਸ਼ਨੋਈ ਦੀ ਜਾਨ ਨੂੰ ਵੀ ਹੈ, ਪਰ ਉਹਨੂੰ ਵੀ ਸੁਰੱਖਿਆ ਮਿਲੀ ਹੋਈ ਹੈ।
ਜੀ
ਸੋ ਦਿੱਲੀ ਜਾ ਕੇ, ਦਿੱਲੀ ਦੀ ਅਦਾਲਤ 'ਚ, ਸੁਪਰੀਮ ਕੋਰਟ 'ਚ ਜਾ ਕੇ ਸਰੈਂਡਰ ਕਰਦੇ ਆਪਣੇ ਵਕੀਲਾਂ ਦੀ ਮਦਦ ਦੇ ਨਾਲ, ਜਾਂ ਪ੍ਰੈਸ ਕਾਨਫਰੰਸ ਕਰਦੇ ਕਿ ਆਹ ਮੇਰੇ ਵਕੀਲ ਸਾਹਿਬ ਬੈਠੇ ਨੇ ਨਾਲ ਤੇ ਮੈਂ ਆਪਣੀ ਗ੍ਰਿਫਤਾਰੀ ਦੇਣਾ ਚਾਹੁੰਦਾ, ਮੀਡੀਆ ਦੇ ਸਾਹਮਣੇ ਆਪਣੇ ਆਪ ਨੂੰ ਪੁਲਿਸ ਨੂੰ ਸਰੈਂਡਰ ਕਰਦੇ।
ਜੀ
ਪਰ ਹੁਣ ਅਗਰ ਪਠਾਨ ਮਾਜਰਾ ਐਂ ਲੁੱਕ ਕੇ ਵੀਡੀਓ ਜਾਰੀ ਕਰੂਗਾ, ਫਿਰ ਇਹਨੂੰ ਅਸੀਂ ਕਹਿ ਸਕਾਂਗੇ ਕਿ ਇਹ ਸਰਕਾਰ ਦੇ ਨਾਲ ਵੀਡੀਓ ਜੰਗ ਸ਼ੁਰੂ ਹੋ ਗਈ ਤੇ ਨਵੀਂ ਤਰ੍ਹਾਂ ਦੀ ਪੋਲਿਟਿਕਸ ਅਸੀਂ ਦੇਖਾਂਗੇ। ਹੁਣ ਉਹ ਡਰਦਾ ਨਹੀਂ ਜੇਲ੍ਹਾਂ ਤੋਂ, ਉਹ ਕਹਿ ਰਿਹਾ ਵੀ ਮੈਂ ਜੇਲ੍ਹ ਤੋਂ ਨਹੀਂ ਡਰਦਾ, ਪਰਚਿਆਂ ਤੋਂ ਨਹੀਂ ਡਰਦਾ, ਫਿਰ ਉਹਨੂੰ ਸਰੈਂਡਰ ਕਰ ਦੇਣਾ ਚਾਹੀਦਾ ਅਗਰ ਉਹਨੇ ਰਾਜਨੀਤੀ ਕਰਨੀ ਹੈ। ਨਹੀਂ ਤਾਂ ਅਗਰ ਉਹ
ਜੀ ਬਿਲਕੁਲ। ਉਹ ਵੀਡੀਓ ਵੀ ਮੈਂ ਡੱਲਾ ਜੀ ਮੈਂ ਚਾਹੂੰਗੀ ਉਹ ਵੀਡੀਓ ਵੀ ਅਸੀਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰੀਏ ਤਾਂ ਕਿ ਉਸ ਤੋਂ ਬਾਅਦ ਅਸੀਂ ਅਗਲੀ ਖਬਰ ਵੱਲ ਵੀ ਵਧ ਸਕੀਏ।
ਜੀ।
ਇਹ ਜਿਹੜੀ ਸਰਕਾਰ ਆ, ਇਹ ਬਿਲਕੁਲ ਜਿਹੜਾ ਦਿੱਲੀ ਵਾਲੇ ਵਰਤ ਚੁੱਕੇ ਆ। ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਆਪਣੇ MLA ਨੂੰ, ਮੰਤਰੀਆਂ ਨੂੰ, ਇਕੱਠੇ ਹੋ ਕੇ ਤੁਰ ਪਓ ਯਾਰ, ਕਿੱਡੀ ਕੁ ਗੱਲ ਆ, ਕੀ ਤੁਹਾਨੂੰ ਕੋਈ ਖਾ ਚੱਲਿਆ, ਠੀਕ ਹੈ ਕਿ ਨਹੀਂ? ਤੇ ਐਵੇਂ ਡਰਨ ਦੀ ਲੋੜ ਨਹੀਂ, ਇਹਨੂੰ ਸਰਕਾਰ ਨੂੰ ਜਗਾ ਲਓ, ਚੰਗੇ ਰਹੋਗੇ। ਮੈਨੂੰ ਕੋਈ ਫਰਕ ਨਹੀਂ, ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਮੇਰੇ ਵਰਗੇ 50 ਹੋਰ ਜ਼ਮੀਨ 'ਚ ਜੰਮ ਜਾਣਗੇ, ਹੋਰ ਚੱਲ ਜਾਣਗੇ। ਪਰ ਇਹ ਜਿਹੜੀ ਹਰਕਤਾਂ ਤੇ ਆਏ ਆ, ਇਹ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਓਏ ਆਪਾਂ ਵੱਡੇ ਵੱਡੇ ਅਬਦਾਲੀਆਂ ਤੋਂ ਨਹੀਂ ਡਰੇ, ਤੇ ਦਿੱਲੀ ਵਾਲਾ ਜਿਹੜਾ ਇਹ ਲਾਲਾ ਜੀ ਸਾਨੂੰ ਕੀ ਦਬਾ ਲੂਗਾ? ਇਸ ਕਰਕੇ ਉੱਠੋ, ਜ਼ਮੀਰ ਜਗਾਓ। ਵੀ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਗੁਰੂ ਘਰ ਵੜ ਕੇ ਕਹਿ ਦੋ, ਬਾਬੇ ਬੁੱਢੇ ਨੂੰ ਮੰਨਦੇ ਹੋ, ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹੋ ਵੀ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ। ਮੈਂ ਬਿਲਕੁਲ, ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ, ਮੈਨੂੰ ਕਿਸੇ ਦਾ ਫੋਨ ਆ ਗਿਆ ਸੀ। ਮੈਂ ਉਹਨਾਂ ਨੂੰ ਪ੍ਰਸ਼ਾਦੇ ਪਾਣੀ 'ਚ, ਚਾਹ ਪਾਣੀ 'ਚ ਉਲਝਾ ਕੇ, ਉਹਨੇ ਚਿਰ ਬੰਦੇ ਇਕੱਠੇ ਕਰਕੇ ਇਹਨਾਂ ਨੂੰ ਉਹਦੇ 'ਚ ਉਲਝਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ। ਪਿੱਛੇ ਮੇਰੇ ਕੌਕ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨੇ ਚਿਰ ਉਹਦੇ ਕੋਲ ਕੌਕ ਨਹੀਂ ਹੋਇਆ, ਚੱਲਿਆ ਨਹੀਂ ਕੀ ਆ, ਮੈਂ ਉਹ ਤੋਂ ਬਾਅਦ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚਲ ਗਿਆ। ਇਹਨਾਂ ਮੈਨੂੰ ਉਹਨਾਂ ਨੇ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਇਹਨਾਂ ਨੇ ਰਾਹ 'ਚ ਐਨਕਾਊਂਟਰ ਕਰਨਾ। ਇੱਕ MLA ਨੂੰ ਫੜਨ ਵਾਸਤੇ 8-10 SP, 8-10 DSP, SHO, 5 4-500 police ਵਾਲਾ, ਵਿੱਚ ਹੀ ਵਿਕਰਮ ਬਰਾੜ ਸਾਡਾ ਭਰਾ ਵੀ ਗੈਂਗਸਟਰ ਸ਼ੋਅ ਕਰਕੇ ਇਹਨੂੰ ਵੀ ਇਹਨੇ ਲੋਕਾਂ ਨੇ ਕਹਿਣਾ ਵਾਕਿਆ ਭੱਜ ਗਿਆ, ਉਹਨੂੰ ਕਹਿੰਦਾ ਚਲਾਤਾ। ਜਿਵੇਂ ਉਹੀ ਗੱਲ ਹੋਈ, ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਵਿਖਾਤਾ ਵੀ ਆਹ ਤਿੰਨ ਪਿਸਤੌਲ ਫੜੇਗਾ, ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਵੀ ਅਸੀਂ ਕੋਈ ਗੋਲੀ ਚਲਾਈ ਹੈ, ਅਸੀਂ ਤੁਹਾਡੇ ਨਾਲ ਹੱਥੋਂ ਪਾਈ ਹੋਏ ਹਾਂ। ਕਿਉਂ ਐਵੇਂ ਝੂਠ ਬੋਲਦੇ ਹੋ? ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਹਾ ਪੁਲਿਸ ਵਾਲਿਆਂ ਦੀ, ਪਰ ਤੁਸੀਂ ਇਹ ਘਟੀਆ ਹਰਕਤਾਂ ਤੇ ਆਏ ਹੋ, ਇਹ ਨਾ ਕਰੋ, ਕੋਈ ਫਾਇਦਾ ਨਹੀਂ। ਮੈਂ ਇੰਨਾ ਹੀ ਕੁਛ ਕਹਿਣਾ ਵੀ ਲੋਕ ਇਹਨਾਂ ਤੋਂ ਬਚ ਜਾਣ, MLA ਜਾਗ ਜਾਓ, CM ਨੇ ਨਹੀਂ ਜਾਗਣਾ ਨੂੰ ਗੋਲੀ ਹੋ ਚੁੱਕਾ।
ਹੁਣ ਤੁਸੀਂ ਵੇਖੋ, ਸੀਐਮ ਤੋਂ ਨਾਖੁਸ਼ ਹੈ, ਪਰ ਸਵਾਲ ਇੱਥੇ ਇਹ ਵੱਡਾ ਹੈ, ਸਾਰੀਆਂ ਗੱਲਾਂ ਕਰਤੀਆਂ ਪਠਾਨ ਮਾਜਰਾ ਨੇ ਵੀ ਪੁਲਿਸ ਨੇ ਧੱਕਾ ਕੀਤਾ, ਮੇਰਾ ਐਨਕਾਊਂਟਰ ਕਰਨ ਦਾ ਖਤਰਾ ਸੀ, ਮੈਂ ਕੁਝ ਨਹੀਂ ਕੀਤਾ, ਨਾ ਅਸੀਂ ਹਮਲਾ ਕੀਤਾ।
ਜੀ
ਦਿੱਲੀ ਵਾਲਿਆਂ ਤੇ ਵੀ ਬੋਲਤਾ, ਵੀ MLA ਨੂੰ ਵੀ ਕਹਿਤਾ ਵੀ ਇਕੱਠੇ ਹੋ, ਪਰ ਜਿਹੜਾ ਪਰਚਾ ਦਰਜ ਹੋਇਆ ਹੈ ਉਹਦੇ ਤੇ ਗੱਲ ਨਹੀਂ ਕੀਤੀ। ਦੇਖੋ, ਪਤਾ ਪਠਾਨ ਮਾਜਰੇ ਨੂੰ ਸਾਰਾ ਕੁਝ ਹੈ, ਕਹਿੰਦਾ ਮੈਨੂੰ ਪਤਾ ਸੀ ਮੇਰਾ ਐਨਕਾਊਂਟਰ ਕਰ ਦੇਣਾ ਹੈ। ਇਹਦਾ ਮਤਲਬ ਹੈ ਇਹਦੇ ਲਿੰਕ ਹੈ, ਬੜਾ ਸਿਆਣਾ MLA ਹੈ। ਅੱਛਾ, ਪਹਿਲਾਂ ਵੀਡੀਓ ਜਾਰੀ ਕੀਤੀ ਸੀ, ਉਦੋਂ ਵੀ ਕਹਿੰਦਾ ਸੀ, ਕਹਿੰਦਾ ਮੈਨੂੰ ਪਤਾ ਇਹਨਾਂ ਨੇ ਮੇਰੇ ਤੇ ਪਰਚਾ ਦੇ ਦੇਣਾ। ਇਹਦਾ ਮਤਲਬ ਹੈ ਕਿ ਜੋ ਐਕਸ਼ਨ ਹੈ ਪਠਾਨ ਮਾਜਰੇ ਦਾ, ਅਸਲ 'ਚ ਕੀ ਉਹ ਇਸ ਕਰਕੇ ਹੈ ਵੀ ਇਹਦੇ ਤੇ ਪਰਚਾ ਦਰਜ ਹੋ ਗਿਆ ਜਾਂ ਹੋਣ ਵਾਲਾ ਸੀ, ਇਹ ਸਵਾਲ ਹੈ।
ਜੀ
ਕਿਉਂਕਿ ਸਰਕਾਰ ਦਾ ਐਲੀਗੇਸ਼ਨ ਇਹ ਹੈ ਕਿ ਇਹਨੂੰ ਪਤਾ ਲੱਗ ਗਿਆ ਸੀ ਕਿ ਪੁਲਿਸ ਦੀ ਕਾਰਵਾਈ ਹੋਣੀ ਹੈ, ਇਸ ਕਰਕੇ ਬਾਗੀ ਹੋਇਆ ਪਠਾਨ ਮਾਜਰਾ।
ਜੀ
ਹੁਣ ਪਠਾਨ ਮਾਜਰਾ ਆਪਣੇ ਐਕਸ਼ਨ ਮੁਤਾਬਕ ਸਰੈਂਡਰ ਕਰ ਦੇ, ਉਹ ਮੈਨੂੰ ਲੱਗਦਾ ਹੈ ਫਿਰ ਤਾਂ ਲੋਕ ਭਰੋਸਾ ਕਰ ਲੈਣਗੇ ਵੀ ਹਾਂ, ਪਠਾਨ ਮਾਜਰੇ ਨੇ ਕਿਹਾ ਸੀ ਵੀ ਮੈਂ ਪਰਚੇ ਪੁਰਚਿਆਂ ਤੋਂ ਨਹੀਂ ਡਰਦਾ, ਮੈਂ ਜੇਲ੍ਹ ਤੋਂ ਨਹੀਂ ਡਰਦਾ, ਫਿਰ ਤਾਂ ਲੋਕ ਨਾਲ ਖੜਨਗੇ ਵੀ ਦੇਖੋ ਜੀ ਬੰਦਾ ਨਾ ਪਰਚੇ ਤੋਂ ਡਰਿਆ ਨਾ ਜੇਲ੍ਹ ਤੋਂ ਡਰਿਆ।
ਬਿਲਕੁਲ
ਸੋ ਜੇ ਫਰਾਰ ਹੋ ਗਿਆ ਤਾਂ ਵੀਡੀਓ ਹੀ ਜਾਰੀ ਕਰੂਗਾ, ਫਿਰ ਤਾਂ ਇਹ ਸਿਆਸੀ ਲੜਾਈ ਹੈ aam aadmi party ਦੀ ਸਰਕਾਰ ਨਾਲ, ਕਿਉਂਕਿ ਉਹਨਾਂ ਦਾ MLA ਹੈ। ਬਾਕੀ ਹਲਕੇ ਦੇ
ਜੀ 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 ਬਿਲਕੁਲ। ਸੋ aam aadmi party ਦੇ MLA ਵੱਲੋਂ ਜੋ ਇਹ ਵੀਡੀਓ ਜਾਰੀ ਕੀਤੀ ਗਈ, ਫਰਾਰ ਹੋਣ ਤੋਂ ਬਾਅਦ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ, ਇਸ ਉੱਪਰ ਸਵਾਲ ਤਾਂ ਕਈ ਖੜੇ ਹੁੰਦੇ ਹੀ ਨੇ। ਡੱਲਾ ਜੀ, ਸਵਾਲ ਹੋਰ ਵੀ ਕਈ ਖੜੇ ਹੋ ਰਹੇ ਨੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਫਗਾਨਿਸਤਾਨ ਦੇ ਭੂਚਾਲ ਪੀੜਤਾਂ ਨੂੰ ਲੈ ਕੇ ਹਮਦਰਦੀ ਜ਼ਾਹਿਰ ਕੀਤੀ ਹੈ। ਵੈਸੇ ਕਿਤੇ ਵੀ ਕੁਦਰਤੀ ਆਫਤ ਹੋਵੇ, ਉਹ ਕਾਫੀ ਦੁਖਦ ਉਸ ਨੂੰ ਅਸੀਂ ਮੰਨ ਸਕਦੇ ਹਾਂ, ਪਰ ਸਵਾਲ ਇੱਥੇ ਖੜੇ ਤਾਂ ਹੋ ਰਹੇ ਨੇ ਕਿਉਂਕਿ PM Modi ਨੇ ਉਸ ਆਪਣੇ ਐਕਸ ਹੈਂਡਲ ਦੇ ਉੱਪਰ ਜੋ ਲਿਖਿਆ ਹਮਦਰਦੀ ਦੇਣ ਲਈ, ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਨਾਲ ਉੱਥੇ ਭੂਚਾਲ ਆਇਆ ਜਾਂ ਜਿਸ ਤਰੀਕੇ ਨਾਲ ਉੱਥੇ ਇੰਨਾ ਜ਼ਿਆਦਾ ਲੋਕ ਭੂਚਾਲ ਦੇ ਨਾਲ ਪੀੜਿਤ ਹੋਏ ਨੇ, ਉਹਨਾਂ ਨੂੰ ਅਸੀਂ ਹਰ ਸੰਭਵ ਮਨੁੱਖੀ ਮਦਦ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਨਾਲ ਦੀ ਨਾਲ ਉਹਨਾਂ ਨੇ ਇਸ ਜੋ ਐਕਸ ਹੈਂਡਲ ਤੇ ਉਹਨਾਂ ਨੇ ਜੋ ਹਮਦਰਦੀ ਜਤਾਈ ਹੈ, ਇਸ ਉੱਪਰ gyani Harpreet singh ਨੇ ਜੋ ਹੈ ਨਰਿੰਦਰ ਮੋਦੀ ਨੂੰ ਸ਼ੀਸ਼ਾ ਜ਼ਰੂਰ ਦਿਖਾਇਆ। ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਹੈ ਕਿ ਪੰਜਾਬ ਵੀ ਜਿਹੜਾ ਹੈ ਇਸੇ ਦੇਸ਼ ਦਾ ਹਿੱਸਾ ਹੈ, ਲੇਕਿਨ ਕਿਉਂ ਜੋ ਹੈ ਅੱਖੋਂ ਪਰੋਖੇ ਕੀਤਾ ਜਾ ਰਿਹਾ ਪੰਜਾਬ ਨੂੰ। gyani Harpreet singh ਲਿਖਦੇ ਨੇ ਕਿ 17 ਅਗਸਤ ਤੋਂ ਲੈ ਕੇ ਜੋ ਹੈ ਹੁਣ ਤੱਕ ਤਕਰੀਬਨ 1500 ਪਿੰਡ ਜੋ ਹੈ ਹੜ੍ਹ ਦੀ ਲਪੇਟ ਵਿੱਚ ਆਏ ਨੇ। ਤਕਰੀਬਨ 3 ਲੱਖ ਲੋਕ ਜਿਹੜੇ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ ਪੰਜਾਬ ਦੇ। ਅਸੀਂ ਵੀ ਦੇਖ ਰਹੇ ਹਾਂ ਕਿ 23 ਦੇ 23 ਜ਼ਿਲ੍ਹਿਆਂ ਦੇ ਜਿਹੜੇ ਪਿੰਡ ਨੇ, ਵੱਖ-ਵੱਖ ਪਿੰਡ ਨੇ, ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ। ਅੱਗੋਂ ਲਿਖਦੇ ਨੇ ਕਿ ਆਖਿਰ ਕਿਉਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਿਖਦੇ ਨੇ ਕਿ ਤੁਹਾਡੀ ਬੇਰੁਖੀ, ਤੁਹਾਡੀ ਅਣਦੇਖੀ ਜਿਹੜੀ ਹੈ ਪੰਜਾਬ ਦੇ ਪ੍ਰਤੀ, ਉਹ ਕਾਫੀ ਪੀੜਾ ਦੇਣ ਲਾਇਕ ਹੈ। ਸੋ ਜ਼ਰੂਰ ਇਸ ਉੱਪਰ ਡੱਲਾ ਜੀ ਗੱਲ ਕਰਿਓ, ਵਾਕਈ ਸਵਾਲ ਇੱਥੇ ਬਹੁਤ ਸਾਰੇ ਖੜੇ ਹੋ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਪ੍ਰਧਾਨ ਮੰਤਰੀ ਨੇ ਜਿਸ ਤਰ੍ਹਾਂ ਨਾਲ ਅਫਗਾਨਿਸਤਾਨ ਦੇ ਲੋਕਾਂ ਦੇ ਪ੍ਰਤੀ ਹਮਦਰਦੀ ਜਤਾਈ ਹੈ ਔਰ ਉਹਨਾਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ ਹੈ, ਇਹ ਚੰਗੀ ਗੱਲ ਹੈ। ਸਾਡੀ ਵਿਦੇਸ਼ ਨੀਤੀ ਇਹ ਕਹਿੰਦੀ ਹੈ, ਪਰ ਸਾਡੀ ਦੇਸ਼ ਨੀਤੀ ਇਹ ਕਹਿੰਦੀ ਹੈ ਕਿ ਜਦੋਂ ਪੰਜਾਬ 'ਚ ਲਗਾਤਾਰ 17 ਅਗਸਤ ਤੋਂ ਹੜ੍ਹ ਆਏ ਨੇ, ਹਜੇ ਤੱਕ ਕੇਂਦਰ ਦੇ ਮੰਤਰੀ, ਕੇਂਦਰ ਦੇ ਅਫਸਰਾਂ ਦੀਆਂ ਟੀਮਾਂ ਪੰਜਾਬ 'ਚ ਦੌਰੇ ਤੇ ਨਹੀਂ ਆਈਆਂ। ਕਿਸੇ ਤਰ੍ਹਾਂ ਦਾ ਕੇਂਦਰ ਸਰਕਾਰ ਵੱਲੋਂ ਪੈਸਾ ਖਾਤਿਆਂ 'ਚ ਨਹੀਂ ਪਾਇਆ ਗਿਆ, ਕੋਈ ਮਦਦ ਨਹੀਂ ਕੀਤੀ ਗਈ। ਕਈ ਕਈ ਦਿਨ ਹੋ ਗਏ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਟਵੀਟ ਨਹੀਂ ਕੀਤਾ ਗਿਆ। ਜਿਹੜਾ ਟਵੀਟ ਅਫਗਾਨਿਸਤਾਨ ਲਈ ਕੀਤਾ ਗਿਆ, ਅਗਰ ਇਸੇ ਤਰ੍ਹਾਂ ਦਾ ਟਵੀਟ ਪੰਜਾਬ ਲਈ ਵਕਤ ਰਹਿੰਦੇ ਕਰ ਦਿੱਤਾ ਜਾਂਦਾ ਤੇ ਲੋਕ ਆਸਵੰਦ ਹੋ ਜਾਂਦੇ ਕਿ ਹਾਂ, ਪ੍ਰਧਾਨ ਮੰਤਰੀ ਨੂੰ ਪਤਾ ਲੱਗ ਗਿਆ ਤੇ ਸਾਡੀ ਹੁਣ ਮਦਦ ਹੋਊਗੀ। ਇਹਦਾ ਜਿਹੜੇ ਟਵੀਟ ਵਗੈਰਾ ਨੇ, ਐਕਸ ਹੈਂਡਲ ਨੇ, ਸੋਸ਼ਲ ਮੀਡੀਆ ਨੇ, ਜਦੋਂ ਕੋਈ ਵੱਡਾ ਲੀਡਰ ਇਹ ਲਿਖਦੇ ਕਿ ਪੰਜਾਬ 'ਚ, ਜੇ ਮੋਦੀ ਸਾਹਿਬ ਲਿਖ ਦਿੰਦੇ ਵੀ ਪੰਜਾਬ 'ਚ ਬਹੁਤ ਹੜ੍ਹ ਆ ਗਏ, ਬਹੁਤ ਬੁਰੀ ਤਰ੍ਹਾਂ ਨਾਲ ਸਾਡੇ punjabi ਭਾਈ ਭੈਣ ਮੁਸੀਬਤ 'ਚ ਨੇ ਤੇ ਮੈਂ ਉਹਨਾਂ ਦੇ ਨਾਲ ਖੜ੍ਹਾ, ਤੇ ਲੋਕਾਂ ਨੂੰ ਇੱਕ ਆਸ ਹੋ ਜਾਂਦੀ ਹੈ ਵੀ ਪ੍ਰਧਾਨ ਮੰਤਰੀ ਨੂੰ ਪਤਾ ਹੈ ਵੀ ਸਾਡੇ ਹੜ੍ਹ ਆਏ ਨੇ, ਅਸੀਂ ਮਾੜੇ ਹਾਲਾਤ 'ਚ ਹਾਂ, ਇਸ ਕਰਕੇ ਉਹ ਕੁਛ ਨਾ ਕੁਛ ਕਰਨਗੇ। ਹੋਰ ਕੋਈ ਚਾਅ ਨਹੀਂ ਹੁੰਦਾ ਲੋਕਾਂ ਨੂੰ ਵੀ ਪ੍ਰਧਾਨ ਮੰਤਰੀ ਨੇ ਸਾਡੇ ਨਾਲ ਦੁੱਖ ਨਹੀਂ ਜਤਾਇਆ ਜੀ। ਮਦਦ ਕਰਨ ਲਈ ਤਾਂ punjabi ਇੱਕ ਦੂਜੇ ਦੀ ਸਾਰੇ ਹੈਗੇ ਹੀ ਨੇ, ਪਰ ਕਿਉਂਕਿ ਉਹ ਪ੍ਰਧਾਨ ਮੰਤਰੀ ਨੇ ਦੇਸ਼ ਦੇ, ਅਗਰ ਉਹ ਟਵੀਟ ਕਰ ਦਿੰਦੇ ਵਕਤ ਰਹਿੰਦੇ ਤੇ ਸਾਡੇ ਲੋਕਾਂ ਨੂੰ ਆਸ ਹੋ ਜਾਣੀ ਸੀ ਵੀ ਪ੍ਰਧਾਨ ਮੰਤਰੀ ਨੂੰ ਪਤਾ ਲੱਗ ਗਿਆ, ਹੁਣ ਸਾਰੇ ਅਫਸਰ ਚੁਕੰਨੇ ਹੋ ਕੇ ਕੰਮ ਕਰਨਗੇ, ਕਿਉਂਕਿ ਹੁਣ ਸਭ ਨੂੰ ਪਤਾ ਲੱਗ ਗਿਆ ਕਿ ਮੋਦੀ ਸਾਹਿਬ ਨੂੰ ਪਤਾ ਹੈ ਵੀ ਪੰਜਾਬ 'ਚ ਹੜ੍ਹ ਆਏ ਆ। ਉਹ ਉਮੀਦ ਵੀ ਕਰਦੇ ਆ ਵੀ ਹੁਣ ਸਾਨੂੰ ਸਾਡਾ ਕੁਛ ਨਾ ਕੁਛ ਹੋ ਜੂ, ਹੁਣ ਸਾਨੂੰ ਕੋਈ ਨਾ ਕੋਈ ਫੰਡ ਮਿਲ ਜਾਣਗੇ। ਬਸ ਇੰਨੀ ਗੱਲ ਹੁੰਦੀ ਹੈ। ਤੇ gyani Harpreet singh ਨੇ ਬੜਾ ਕਰਾਰਾ ਜਵਾਬ ਦਿੱਤਾ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ। ਉਹ ਕਹਿੰਦੇ ਜੀ ਪੰਜਾਬ ਵੀ ਇਸੇ ਦੇਸ਼ ਦਾ ਹੀ ਹਿੱਸਾ ਜਿਹਦੇ 'ਚ ਅਸੀਂ ਰਹਿੰਦੇ ਹਾਂ, ਵੀ ਮੋਦੀ ਸਾਹਿਬ ਇਹ ਬੜਾ ਦਰਦਨਾਕ ਹੈ ਕਿ ਤੁਹਾਡੀ ਇਸ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦੀ ਪੰਜਾਬ ਨੂੰ ਲੈ ਕੇ ਰਿਲੀਫ ਦੇਣ ਦੀ, ਉਹਨਾਂ ਦੇ ਕਹਿਣ ਦਾ ਮਤਲਬ ਸੀ ਵੀ ਤੁਸੀਂ ਬਿਲਕੁਲ ਵੀ ਇਸ ਪਾਸੇ ਫੌਰੀ ਤੌਰ ਤੇ ਕਦਮ ਚੱਕੋ ਰਾਹਤ ਦੇ। ਇਹ ਬੜਾ ਦਰਦਨਾਕ ਹੈ ਕਿ ਹਜੇ ਬਹੁਤ ਗੰਭੀਰਤਾ ਦੇ ਨਾਲ ਕਿਸੇ ਤਰ੍ਹਾਂ ਦਾ ਐਲਾਨ ਨਹੀਂ ਕੀਤਾ ਗਿਆ, ਕੋਈ ਮੁਆਵਜ਼ੇ ਦਾ ਐਲਾਨ ਨਹੀਂ ਹੋਇਆ। ਦੇਖੋ, ਖੇਤੀਬਾੜੀ ਮੰਤਰੀ ਨੇ ਕਹਿੰਦੇ ਕੱਲ੍ਹ ਆਉਣਾ ਹੈ, ਪਹਿਲਾਂ ਮੈਂ ਸਮਝਿਆ ਸੀ ਅੱਜ ਆਉਣਾ, ਉਹ ਕੱਲ੍ਹ ਆਉਣਾ ਹੈ।
ਹੁਣ ਕੱਲ ਅਫਸਰ ਆਣਗੇ, ਖੇਤੀਬਾੜੀ ਮੰਤਰੀ ਆਉਣਗੇ, ਹੁਣ ਕੰਮ ਸ਼ੁਰੂ ਹੋਊਗਾ ਵੀ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਮੁਆਵਜ਼ਾ ਦੇਣਾ ਹੈ, ਪੰਜਾਬ ਸਰਕਾਰ ਨੂੰ ਦੇਣਾ ਹੈ, ਡਾਇਰੈਕਟ ਖਾਤਿਆਂ 'ਚ ਪਾਉਣਾ ਹੈ। ਕਿਉਂਕਿ ਹਜੇ ਤੱਕ ਤਾਂ ਅਗਰ ਖੇਤ ਦਾ ਕਿੱਲਾ 100% ਬਰਬਾਦ ਹੋ ਜੇ ਤੇ 17,000 ਰੁਪਏ ਮਿਲਦੇ ਆ, ਤੇ Bhagwant mann ਉਹਨਾਂ ਨੇ ਕਿਹਾ ਕਿ ਅਸੀਂ 50,000 ਦੇਣਾ ਚਾਹੁੰਦੇ ਹਾਂ। ਸਾਡੇ ਕਿਸਾਨ ਯੂਨੀਅਨਾਂ ਦੀ ਮੰਗ ਹੈ ਕਿ 70,000 ਦਿਓ ਘੱਟੋ ਘੱਟ ਪ੍ਰਤੀ ਏਕੜ ਦਾ। ਹੁਣ ਕੇਂਦਰ ਸਰਕਾਰ ਕਿੰਨਾ ਦਿੰਦੀ ਹੈ? ਮੇਰਾ ਮੰਨਣਾ ਹੈ ਕਿ ਖਾਤਿਆਂ 'ਚ ਪੈਸਾ ਪਾਉਣਾ ਚਾਹੀਦਾ ਸਿੱਧਾ ਕਿਸਾਨਾਂ ਦੇ। ਪ੍ਰਧਾਨ ਮੰਤਰੀ ਸਾਹਿਬ 50,000 ਪਾਉਣ, 60,000 ਪਾਉਣ, 70,000 ਪਾਉਣ, ਸਿੱਧਾ ਕਿਸਾਨਾਂ ਦੇ ਖਾਤਿਆਂ 'ਚ ਪਾਉਣ, ਤੇ ਪੰਜਾਬ ਸਰਕਾਰ ਆਪਣੇ ਵੱਲੋਂ ਪਾਵੇ ਜੋ ਇਹਨਾਂ ਨੇ ਪਾਉਣਾ, ਭਾਵੇਂ ਪੰਜਾਬ ਸਰਕਾਰ ਕਰਜ਼ਾ ਲੈ ਕੇ ਪਾਵੇ। ਇਹ ਨਹੀਂ ਵੀ ਮੰਤਰੀਆਂ ਦੀ ਸਿਕਿਉਰਿਟੀ ਹੈ, ਮੰਤਰੀਆਂ ਨੂੰ ਨਵੀਆਂ ਕਾਰਾਂ ਨੇ, ਗੱਡੀਆਂ ਨੇ, ਕੋਠੀਆਂ ਨੇ, ਉਹਦੇ ਲਈ ਪੰਜਾਬ ਸਰਕਾਰ ਪਰਵਾਹ ਨਹੀਂ ਕਰਦੀ ਵੀ ਜਿੰਨਾ ਮਰਜ਼ੀ ਕਰਜ਼ੇ ਦੀ ਲੋੜ ਹੋਵੇ ਅਸੀਂ ਚੱਕਾਂਗੇ। ਇਹ ਇਕੱਲੀ ਹੁਣ ਵਾਲਿਆਂ ਦੀ ਗੱਲ ਨਹੀਂ, ਪੁਰਾਣਿਆਂ ਦੀ ਵੀ। ਹੈਲੀਕਾਪਟਰ ਤੇ ਵੀ ਖਰਚੇ ਆਉਂਦੇ ਨੇ। ਜਦੋਂ ਹੁਣ ਮੁੱਖ ਮੰਤਰੀ ਹੈਲੀਕਾਪਟਰ ਤੇ ਘੁੰਮਦੇ ਨੇ, ਉਹਦਾ ਵੀ ਖਰਚਾ। ਹਾਂ, ਅਗਰ ਮੁੱਖ ਮੰਤਰੀ ਕਾਰਾਂ ਤੇ ਘੁੰਮੇ ਸ਼ਾਇਦ ਉਹ ਖਰਚਾ ਵੱਧ ਹੋਵੇ, ਇਸ ਕਰਕੇ ਕਿਉਂਕਿ ਫਿਰ ਇੰਨੀ ਜ਼ਿਆਦਾ ਸਿਕਿਉਰਿਟੀ ਉਹਦੇ ਨਾਲ ਚੱਲਦੀ ਹੈ। ਚਲੋ, ਪਰ ਫਿਰ ਵੀ ਪੰਜਾਬ ਦੇ ਲੋਕਾਂ ਲਈ ਪੰਜਾਬ ਸਰਕਾਰ ਕਰਜ਼ਾ ਚੱਕ ਲੂਗੀ ਤੇ ਕਿਸੇ ਨੇ ਗੁੱਸਾ ਨਹੀਂ ਕਰਨਾ। ਕਿਉਂ? ਸਰਕਾਰ ਫਿਰ ਕਰਜ਼ਾ ਮੋੜ ਲੂ, ਉਹ ਕਿਸਾਨਾਂ ਤੋਂ ਕਰਜ਼ੇ ਨਹੀਂ ਮੋੜੇ ਜਾਣੇ ਆਪਣੇ। ਕਿਸੇ ਨੇ ਕਰਜ਼ਾ ਲੈ ਕੇ ਝੋਨਾ ਬੀਜਿਆ ਸੀ, ਬੈਂਕਾਂ ਦੀਆਂ ਕਿਸ਼ਤਾਂ ਦੇਣੀਆਂ ਨੇ, ਜਦੋਂ ਹੁਣ ਝੋਨਾ ਖਤਮ ਹੀ ਹੋ ਗਿਆ ਤੇ ਜਿੰਨਾ ਖਰਚਾ ਲੱਗਿਆ ਸੀ ਇੱਕ ਤਾਂ ਉਹ ਗਿਆ ਝੋਨਾ ਬੀਜਣ ਤੇ, ਤੇ ਝੋਨਾ ਵਿਕ ਕੇ ਪੇਮੈਂਟ ਆਉਣੀ ਨਹੀਂ, ਇੱਕ ਉਹ ਘਾਟਾ ਪੈ ਗਿਆ। ਸੋ ਇਸ ਕਰਕੇ gyani Harpreet singh ਨੇ ਜਿਹੜਾ ਸ਼ੀਸ਼ਾ ਵਿਖਾਇਆ ਪ੍ਰਧਾਨ ਮੰਤਰੀ ਸਾਹਿਬ ਨੂੰ, ਮੈਨੂੰ ਲੱਗਦਾ ਭਾਰਤੀ ਜਨਤਾ party ਦੇ ਪੰਜਾਬ ਦੇ ਜਿਹੜੇ ਲੀਡਰ ਨੇ ਉਹ ਤਾਂ ਜ਼ਰੂਰ ਪਿੰਡਾਂ ਪਿੰਡਾਂ 'ਚ ਮਦਦ ਕਰ ਰਹੇ ਨੇ, ਪਰ ਕੇਂਦਰ ਸਰਕਾਰ ਨੇ ਕੋਈ ਬਹੁਤਾ ਹੁੰਗਾਰਾ ਨਹੀਂ ਭਰਿਆ। ਤੁਰੰਤ ਅਗਰ ਪ੍ਰਧਾਨ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ ਕਹਿ ਦਿੰਦੇ ਵੀ ਅਸੀਂ ਵਿੱਤੀ ਮਦਦ ਪੰਜਾਬ ਦੇ ਕਿਸਾਨਾਂ ਦੀ ਕਰਾਂਗੇ, ਤੇ ਇੱਕ ਆਸ ਬਣ ਜਾਣੀ ਸੀ। Aam aadmi party ਨੇ ਵੀ ਖਾਤਿਆਂ 'ਚ ਹਜੇ ਤੱਕ ਪਾਏ ਨਹੀਂ ਤੇ ਨਾ ਹੀ ਸਰਕਾਰ ਨੇ ਖਾਤਿਆਂ 'ਚ ਕੇਂਦਰ ਵਾਲਿਆਂ ਨੇ ਪਾਇਆ। ਇਸ ਕਰਕੇ gyani Harpreet singh ਨੂੰ ਵੀ ਨਾਰਾਜ਼ਗੀ ਸੀ। ਮੈਨੂੰ ਤਾਂ ਲੱਗਦਾ gyani Harpreet singh ਨੂੰ ਜਾਣਾ ਚਾਹੀਦਾ ਡੈਪੂਟੇਸ਼ਨ ਲੈ ਕੇ ਦਿੱਲੀ ਕਿ ਸਾਡੀ ਮਦਦ ਕਰੋ, ਅਸੀਂ ਫੇਰ ਪੰਜਾਬ ਮੁੜਾਂਗੇ।
ਜੀ ਬਿਲਕੁਲ
ਜਾਣਾ ਤਾਂ Bhagwant mann ਸਾਹਿਬ ਨੂੰ ਵੀ ਚਾਹੀਦਾ ਬਤੌਰ ਮੁੱਖ ਮੰਤਰੀ, ਪਰ ਉਹ ਹੁਣ ਪਿੰਡ ਪਿੰਡ ਆ ਗਏ। ਅੱਛਾ, ਕੱਲ 4 ਸਤੰਬਰ ਹੈ, 4 ਸਤੰਬਰ ਨੂੰ ਅਰਵਿੰਦ ਕੇਜਰੀਵਾਲ ਵੀ ਆ ਰਹੇ ਨੇ।
ਜੀ।
ਉਹ ਵੀ Bhagwant mann ਦੇ ਨਾਲ ਮਿਲ ਕੇ ਪੰਜਾਬ 'ਚ ਜਿਹੜੇ ਲੋਕ ਪੀੜਤ ਨੇ ਹੜ੍ਹਾਂ ਦੇ, ਉਹਨਾਂ ਦਾ ਦੌਰਾ ਕਰਨਗੇ। ਕੇਜਰੀਵਾਲ ਸਾਹਿਬ ਵੀ ਵੈਸੇ ਲੇਟ ਆ ਰਹੇ ਨੇ, 17, 18, 19, 20 ਤੱਕ ਆ ਜਾਂਦੇ ਉਹ ਵੀ ਤਾਂ ਠੀਕ ਰਹਿਣੇ ਸੀ, ਲੋਕਾਂ ਨੇ ਖੁਸ਼ ਹੋਣਾ ਸੀ ਵੀ ਤੁਰੰਤ ਆ ਗਏ ਕੇਜਰੀਵਾਲ ਸਾਹਿਬ। ਕੇਜਰੀਵਾਲ ਸਾਹਿਬ ਵੀ ਕਿਤੇ ਰੁੱਝੇ ਹੋਣੇ, ਚਲੋ ਇਹ ਵੱਡੇ ਲੋਕ ਨੇ, ਕੋਈ ਨਾ ਕੋਈ ਕੰਮਕਾਰ ਹੁੰਦੇ ਨੇ, ਮੋਦੀ ਸਾਹਿਬ ਹੋ ਗਏ, ਕੇਜਰੀਵਾਲ ਸਾਹਿਬ ਹੋ ਗਏ।
ਜੀ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ। ਕਈ ਸਵਾਲ ਜੋ ਹੁਣ ਖੜੇ ਹੋਏ ਨੇ, ਇਹਨਾਂ ਸਵਾਲਾਂ ਦਾ ਜੋ ਹੈ ਖਾਮਿਆਜ਼ਾ ਜ਼ਰੂਰ ਹੈ ਪੰਜਾਬ ਬੀਜੇਪੀ ਨੂੰ ਵੀ ਦੇਖਣਾ ਪੈ ਸਕਦਾ ਆਉਂਦੇ ਸਮੇਂ ਦੇ ਵਿੱਚ, ਕਿਉਂਕਿ ਹਰ ਕੋਈ ਆਸ ਲਗਾ ਕੇ ਰੱਖਦਾ ਹੈ ਕੇਂਦਰ ਸਰਕਾਰ ਤੋਂ ਔਰ ਇਸ ਤਰੀਕੇ ਨਾਲ ਅਫਗਾਨਿਸਤਾਨ ਦੇ ਨਾਲ ਜੋ ਹੈ ਹਮਦਰਦੀ ਜਤਾਈ ਜਾਂਦੀ ਹੈ, ਲੇਕਿਨ ਸਾਡੇ ਦੇਸ਼ ਦੇ ਹੀ ਹਿੱਸੇ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਨਾਲ ਜਦੋਂ ਹੜ੍ਹ ਆਏ ਹੁੰਦੇ ਨੇ, ਹੜ੍ਹਾਂ ਦੇ ਨਾਲ ਲਗਭਗ ਬਹੁਤ ਵੱਡਾ ਹਿੱਸਾ ਜਿਹੜਾ ਪੰਜਾਬ ਦਾ ਪ੍ਰਭਾਵਿਤ ਹੋ ਚੁੱਕਿਆ ਹੋਵੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੋਈ ਹਮਦਰਦੀ ਤੱਕ ਨਾ ਆਵੇ, ਤਾਂ ਇਹ ਵੱਡੇ ਸਵਾਲ ਜ਼ਰੂਰ ਖੜੇ ਕਰਦਾ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਦੋਹਾਂ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਵਿੱਚ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਔਰ ਜ਼ਰੂਰ ਚਾਹਾਂਗੀ ਕਿ ਸਾਰੇ ਦਰਸ਼ਕ ਜਿਹੜੇ ਜੁੜਦੇ ਨੇ ਸਾਡੇ ਨਾਲ, ਆਪਣੇ ਵਿਚਾਰ ਵੀ ਜ਼ਰੂਰ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਨ। ਸੋ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਮੈਂ 30 ਸੈਕਿੰਡ ਹੋਰ ਲਵਾਂਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਚੀਨ ਤੋਂ ਵਾਪਸ ਆਏ ਤੇ ਉਹਨਾਂ ਨੇ Bhagwant mann ਦੇ ਨਾਲ ਗੱਲ ਜ਼ਰੂਰ ਕੀਤੀ ਸੀ ਪੰਜਾਬ ਦੇ ਹਾਲਾਤਾਂ ਦੀ, ਔਰ ਉਹਨਾਂ ਨੇ ਉਦੋਂ ਕਿਹਾ ਸੀ Bhagwant mann ਨੂੰ ਕਿ ਅਸੀਂ ਹਰ ਸੰਭਵ ਮਦਦ ਕਰਾਂਗੇ। ਅਮਿਤ ਸ਼ਾਹ ਉਹਨਾਂ ਨੇ ਵੀ ਕਿਹਾ ਸੀ। ਪਰ ਇਸ ਗੱਲ ਦੀ ਦੁੱਖ ਜ਼ਰੂਰ ਹੈ ਕਿ ਖੁੱਲੇ ਦਿਲ ਦੇ ਨਾਲ ਅਗਰ ਕੇਂਦਰ ਦੀ ਭਾਜਪਾ ਜਾਂ ਨੱਡਾ ਸਾਹਿਬ ਹੀ ਆ ਜਾਂਦੇ, ਕਿਉਂਕਿ ਨੱਡਾ ਸਾਹਿਬ ਤਾਂ ਚੀਨ ਨਹੀਂ ਨਾ ਗਏ, ਤੇ ਕੇਂਦਰ ਦੀ ਭਾਜਪਾ ਨੇ ਉਸ ਤਰ੍ਹਾਂ ਦੀ ਸ਼ਮੂਲੀਅਤ ਨਹੀਂ ਕੀਤੀ ਜਦੋਂ ਦੇਸ਼ ਵਿਦੇਸ਼ ਤੋਂ ਲੋਕ ਪੰਜਾਬ 'ਚ ਪਹੁੰਚ ਰਹੇ ਨੇ ਕਿਸੇ ਨਾ ਕਿਸੇ ਰੂਪ 'ਚ, ਕੋਈ ਫੰਡ ਭੇਜ ਰਿਹਾ ਹੈ, ਕੋਈ ਰਿਸ਼ਤੇਦਾਰਾਂ ਨੂੰ ਭੇਜ ਰਿਹਾ, ਬੰਬੇ ਤੋਂ ਕਲਾਕਾਰ ਆ ਗਏ। ਸੋ ਉਸ ਰੂਪ 'ਚ ਕੱਲੀ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਪਿੱਛੇ ਰਹਿ ਗਈ ਔਰ ਰਾਹੁਲ ਗਾਂਧੀ ਵੀ ਨਹੀਂ ਆਇਆ। ਚਾਹੀਦਾ ਹਰਜੋਤ ਜੀ ਰਾਹੁਲ ਗਾਂਧੀ ਨੂੰ ਵੀ ਸੀ ਨਾਲ ਹੀ ਉੱਥੋਂ ਦਿੱਲੀ ਤੋਂ ਰੇਲ ਗੱਡੀ ਫੜਦਾ ਸ਼ਤਾਬਦੀ, ਤੇ ਭਾਵੇਂ ਚੰਡੀਗੜ੍ਹ ਉੱਤਰ ਜਾਂਦਾ ਤੇ ਭਾਵੇਂ ਅੰਮ੍ਰਿਤਸਰ ਉੱਤਰ ਜਾਂਦਾ, ਗੱਡੀਆਂ ਤਾਂ ਚੱਲ ਰਹੀਆਂ। ਤੇ ਰਾਹੁਲ ਗਾਂਧੀ ਔਰ ਕਾਂਗਰਸ ਦੀ ਵੱਡੀ ਲੀਡਰਸ਼ਿਪ ਨੇ ਵੀ ਉਸ ਤਰ੍ਹਾਂ ਦੀ ਸ਼ਮੂਲੀਅਤ ਨਹੀਂ ਕੀਤੀ, ਜਾਂ ਇਹ ਕਹਿ ਲਓ ਕਿ ਉਹਨਾਂ ਲੋਕਾਂ ਦਾ ਇਸ ਤਰ੍ਹਾਂ ਦਾ ਕਲਚਰ ਨਹੀਂ ਹੈ, ਕਿਉਂਕਿ ਉਹ ਵੱਡੇ ਲੀਡਰ ਨੇ ਸਾਰੇ, ਉਹਨਾਂ ਨੂੰ ਹੁੰਦਾ ਵੀ ਜਦੋਂ ਸਾਰਾ ਕੁਝ ਹੋ ਗਿਆ ਫਿਰ ਅਸੀਂ ਜਾਵਾਂਗੇ, ਇਹ ਵੀ ਹੋ ਸਕਦਾ। ਚਲੋ, ਬਹੁਤ ਧੰਨਵਾਦ।